ਸ਼ੀਲੂ ਦੇ 5 ਜੱਫੇ 2 ਲੱਖ ਦੇ ਹੋਣਗੇ।
5 ਜੱਫੇ
ਸੁੱਖ ਸੰਧੂ, ਗਗਨ ਸੰਧੂ, ਹੈਪੀ ਆੜਤੀਆ ਤੇ ਘੁੰਮਣ ਬ੍ਰਦਰਜ਼, ਕਾਲਾ ਸੋਮਲ, 5 ਜੱਫੇ
2 ਲੱਖ ਦੇ। ਇਹ ਜੇ ਜੱਫੇ ਨਾ ਲੱਗੇ ਤਾਂ ਰੇਡਰਾਂ ਦੇ ਵਿੱਚ ਦਿੱਤੇ ਜਾਣਗੇ। ਜੇ ਜੱਫੇ ਨਾ ਲੱਗੇ, ਜੋ ਫੈਡਰੇਸ਼ਨ ਦੇ ਰੂਲ ਨੇ। ਸਾਹਮਣੇ ਵੇਖਦਾ ਵੀ ਇਸ ਵੇਲੇ ਨੰਦ ਵਿੱਚ ਬੂਰੀਆ ਪਾਉਣ ਦੇ ਲਈ ਵਾਧਾ ਹੋਇਆ ਹੈ। ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦਾ ਆ ਹੈ ਨੌਜਵਾਨ। ਸ਼ੀਲੂ ਤੇ ਬੂਰੀਏ ਦੇ ਦਰਮਿਆਨ ਟੱਕਰ ਸਿਰੇ ਦੀ, ਜ਼ੋਰ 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 ਲੱਗਿਆ ਹੋਇਆ ਹੈ। ਬੱਲੇ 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 ਬੱਲੇ, ਸਿਰਾ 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 ਲਾਤਾ ਸ਼ੀਲੂ ਨੇ ਮੇਰੇ ਵੀਰੋ।
ਆਓ ਇਹ ਜੱਫਾ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ ਜ਼ੋਰਦਾਰ। ਅਗਲੀ ਕਬੱਡੀ
ਵਾਲੇ ਦੇਸੀ ਦੀ ਰੇਡ ਪੈ ਰਹੀ ਹੈ।
ਦੇਸੀ ਦੀ ਰੇਡ ਪੈਂਦੀ ਹੋਈ ਫਰਮਾਣੇ ਵਾਲੇ ਦੀ। ਬੇ ਆਫ ਪਲੈਂਟੀ ਨਿਊਜ਼ੀਲੈਂਡ ਤੇ ਸ਼ਾਹਕੋਟ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਮੁਕਾਬਲਾ ਬਹੁਤ ਰੌਚਕ, ਬਹੁਤ ਦਿਲਚਸਪ। ਆ ਅਗਲੀ ਪਈ ਹੋਈ ਕਬੱਡੀ ਦੇ ਉੱਪਰ ਦੇਖਦੇ ਵੀ ਕੌਣ। ਬੇ ਆਫ ਪਲੈਂਟੀ ਨਿਊਜ਼ੀਲੈਂਡ, ਖੂਬਸੂਰਤ ਦੇਸ਼। ਆਓ ਸ਼ੀਲੂ ਖੂਬਸੂਰਤ ਜਾਫੀ, ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਪਈ ਹੋਈ ਦੇਸੀ ਦੀ ਕਬੱਡੀ, ਦੇਖਦੇ ਵੀ ਕਰੂ ਕਮਾਲ ਮੁੰਡਾ। ਆ ਸੱਜੇ ਖੱਬੇ ਆ।
2.5 ਲੱਖ ਵਾਲਾ ਦੂਜਾ ਜੱਫਾ ਲਾ ਗਿਆ, 2.5 ਲੱਖ ਵਾਲਾ ਦੂਜਾ ਜੱਫਾ ਲਾ ਗਿਆ ਮੁੰਡਾ।
ਵੱਖਰੇ ਵੱਖਰੇ ਰਿਕਾਰਡ ਬਣਾਉਂਦਾ, ਨਦੌਰ ਵਾਲਾ ਵੀ ਵੱਖਰੇ ਰਿਕਾਰਡ ਬਣਾਉਂਦਾ। ਲਾ ਬੂਰੀਆ ਸ਼ੀਸਰ ਵਾਲਾ।
ਅਗਲੀ ਰੇਡ ਹੈ ਪਾਉਂਦਾ ਮਨਸੂਰਵਾਲ ਦੇ ਕੱਪ ਦਾ, ਲੋਕਾਂ ਨੂੰ ਨਜ਼ਾਰਾ ਹੈ ਆਉਂਦਾ। ਆਓ ਮੱਖਣ ਅਲੀ ਅੱਜ ਸਿਰੇ ਦੀਆਂ ਗੱਲਾਂ ਸੁਣਾਉਂਦਾ ਹੈ, ਧੁੰਮਾਂ ਪਾਉਂਦਾ ਹੈ, ਔਰ ਵੇਖਦਾ ਵੀ ਸ਼ੀਲੂ ਬੂਰੀਏ ਨਾਲ ਭਿੜਦਾ ਹੈ, ਐਨ ਲੋਕਾਂ ਦਾ ਚਿਹਰਾ ਖਿੜਦਾ ਹੈ। ਆਹ ਮੁੰਡਾ ਅੜ ਗਿਆ ਮੂਹਰੇ, ਇਸ ਵੇਲੇ ਕਰੂਗਾ ਦੂਹਰੇ। ਆਹ ਮੁੰਡਾ ਅੜ ਗਿਆ ਮੂਹਰੇ, ਸਿਰਾ ਸਿਰਾ ਓਏ ਗੱਭਰੂ।
ਕਮਾਲ ਕਰਦਾ ਹੋਇਆ ਸ਼ੀਲੂ।
ਬੱਲੇ ਬੱਲੇ ਕਰਵਾਉਂਦਾ, 3 ਲਾ ਗਿਆ ਮੇਰੇ ਵੀਰੋ, 3 ਲਾ ਗਿਆ।
ਦੋ ਜੱਫੇ ਰਹਿ ਗਏ ਤੇ ਰੁਪਈਏ 2.5 ਲੱਖ ਦਾ ਫੈਸਲਾ ਹੋ ਜਾਣਾ। ਲਓ ਅਗਲੀ ਕਬੱਡੀ।
ਫਰਮਾਣੇ ਵਾਲਾ ਦੇਸੀ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਫਰਮਾਣੇ ਵਾਲਾ ਦੇਸੀ ਅਗਲੀ ਕਬੱਡੀ ਪਾ ਰਿਹਾ ਹੈ। ਵਾਹ, 2.5 ਲੱਖ ਦਿੱਤਾ ਜਾਊ ਸ਼ੀਲੂ ਨੂੰ। ਧੰਨਵਾਦ ਕਰਦੇ ਹਾਂ ਸੁੱਖ ਸੰਧੂ ਜੀ, ਗਗਨ ਸੰਧੂ, ਘੁੰਮਣ ਬ੍ਰਦਰਜ਼, ਕਾਲਾ ਸਰਪੰਚ। ਆਓ ਬੱਲੇ, 3 ਲੱਖ ਹੋਊਗਾ। ਲੈ ਵੀ ਸ਼ੀਲੂ, ਇੱਕ ਜੱਫਾ ਰਹਿ ਗਿਆ, 3 ਲੱਖ ਤੈਨੂੰ ਦਿੱਤਾ ਜਾਊਗਾ। ਸਾਡੇ ਹੈਪੀ ਯੂਕੇ, ਗਗਨ ਸੰਧੂ, ਬਾਜ਼ਮਾਨ, ਕਾਲਾ ਸਰਪੰਚ, ਘੁੰਮਣ ਬ੍ਰਦਰ ਤੇ ਸੁੱਖ ਸੰਧੂ। ਐਨ ਬ੍ਰਦਰ ਤੇ ਸੁੱਖ ਸੰਧੂ।
ਐਨ ਇੱਕ ਜੱਫਾ 3 ਲੱਖ ਦਾ ਲੱਗੂ ਸ਼ੀਲੂ ਦਾ। ਜੇ ਮਨਸੂਰ ਵਾਲੇ ਨਜ਼ਾਰਾ ਆਇਆ ਤੇ ਤਾੜੀਆਂ ਜ਼ੋਰਦਾਰ ਮਾਰ।
ਦੀ ਰੇਡ ਤੋਂ ਬਾਅਦ ਬੂਰੀਆ ਆ ਗਿਆ ਸ਼ੀਸਰ ਵਾਲਾ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਹਰਿਆਣੇ ਵਾਲਾ ਮੁੰਡਾ, ਇਹਨੇ ਵੀ ਕਮਾਲਾਂ ਕੀਤੀਆਂ ਹੋਈਆਂ ਖੇਡ ਕਬੱਡੀ ਦੇ ਵਿੱਚ, ਇਹਦੇ ਵੀ ਰਿਕਾਰਡ ਬੋਲਦੇ ਨੇ। ਅੱਜ ਕੌਣ ਰਿਕਾਰਡ ਬਣਾਊਗਾ ਇਧਰਲੇ ਪਾਸੇ?
3 ਲੱਖ, 3 ਲੱਖ, 3 ਲੱਖ।
ਸ਼ੀਲੂ ਜਿੱਤ ਗਿਆ।
ਪੰਜ ਜੱਫੇ ਹੋ ਗਏ। ਆਹ ਸ਼ੀਲੂ ਦੇ 3 ਲੱਖ ਦੇ ਪੰਜ ਜੱਫੇ ਹੋ ਗਏ। ਸੁੱਖ ਸੰਧੂ, ਗਗਨ ਸੰਧੂ, ਘੁੰਮਣ ਬ੍ਰਦਰਜ਼, ਕਾਲਾ ਸਰਪੰਚ, ਬਾਜਮਾਨ ਤੇ ਨਾਲ ਹੈਪੀ ਯੂਕੇ। ਸੋ ਪੰਜ ਜੱਫੇ ਜਿਹੜੇ ਆ ਉਹ 3 ਲੱਖ ਦੇ ਹੋ ਗਏ ਨੇ।
3 ਲੱਖ ਦੇ ਜੱਫੇ ਲਾਏ।
ਲੈ ਵੀ ਜੰਡ, ਜੰਡ, ਤਿੰਨ ਤਾਂ ਹੋ ਗਿਆ ਪੱਕਾ, ਜੇ ਦੋ ਹੋਰ ਲਾ ਦੂ ਤਾਂ ਕਹਿੰਦੇ 5 ਲੱਖ ਕਰ ਦਿੰਦੇ ਆ। ਜੇ ਦੋ ਹੋਰ ਲਾ ਗਿਆ
ਫਿਰ 5 ਲੱਖ ਦਿੱਤਾ ਜਾਵੇਗਾ।
ਤਿੰਨ ਤਾਂ ਪੱਕਾ ਹੋ ਗਿਆ ਇੱਕ ਸਾਈਡ ਤੇ, ਪਰ ਇਹਦੇ ਵਿੱਚ ਹੀ ਦੋ ਜੱਫੇ ਹੋਰ 2 ਲੱਖ ਐਡ ਕਰਦੇ। ਹਾਂਜੀ।
ਫੇਰ ਦੋ ਜੱਫੇ ਬਾਕੀ ਹੈ ਤੇ ਕਹਿੰਦੇ 5 ਲੱਖ ਦਿੱਤਾ ਜਾਣਾ ਹੈ।
ਆ ਵੀ ਦੀਸ਼ਾ ਤੇਰਾ ਸਨਮਾਨ।
ਜਿਹੜੀ ਟੀਮ ਲਈ ਖੇਡਦਾ ਮੁੰਡਾ, ਉਹਦਾ ਨਾਂ ਬੇ ਪਲੰਟੀ ਹੈ, ਟਰੰਗੇ ਵਾਲੇ ਤਾਰੀ ਦੀ ਟੀਮ ਹੈ।
ਹਾਂ, 5 ਲੱਖ, ਦੋ ਜੱਫੇ ਰਹਿ ਗਏ ਨੇ, ਤਿੰਨ ਪੱਕਾ ਹੋ ਗਿਆ, ਤਿੰਨ ਨੂੰ ਤਾਂ ਲੈਮੀਨੇਸ਼ਨ ਹੋ ਗਿਆ, ਪਰ ਜੇ ਦੋ ਲਾ ਗਿਆ ਤੇ ਪੰਜ ਹੋ ਜਾਣਾ। ਲਓ ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ ਆ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ ਦਾ ਮੁਕਾਬਲਾ। ਫਿਰ ਕਬੱਡੀ ਕਬੱਡੀ ਹੋਈ ਪਈ ਆ। ਮੇਰੀ ਸਹੇ ਕਮਾਲ ਕਰਦਾ ਮੁੰਡਾ। ਕਬੱਡੀ, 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 ਕਬੱਡੀ। ਇੱਕ ਰਹਿ ਗਿਆ, ਇੱਕ ਰਹਿ ਗਿਆ।
ਨੰਬਰ ਸ਼ੀਲੂ ਦਾ।
ਆਓ ਸੁੱਖ, ਮੁਬਾਰਕਾਂ ਨੇ ਤੁਹਾਨੂੰ ਸਾਰਿਆਂ ਨੂੰ ਸੁੱਖ ਦਾ ਗਗਨ।
ਲੱਕ ਤੁੜਾ ਕੇ ਕੁੱਦ ਬਣਦੀ, ਮਸਾਂ 12,000 ਵੀ ਜ਼ੀਰੋ ਸਿਓਰ ਨੂੰ ਮਿਲ ਜੇ, ਰੈੱਡ ਪਾਸਪੋਰਟ ਬਣ ਜੂ ਆਪੇ ਵੀ। ਪਿੰਡ ਛੱਡਣਾ ਔਖਾ, ਛੱਡਣੇ ਔਖੇ
ਨਾਲੇ ਛੱਡਣੇ ਮਾਪੇ ਵੀ। 6 ਲੱਖ, 6 ਲੱਖ, ਆ 6 ਲੱਖ।
ਸ਼ੀਲੂ 6 ਲੱਖ ਜਿੱਤ ਗਿਆ।
ਜਿੱਤ ਗਿਆ 6 ਲੱਖ। ਲੇਜ਼ਰ ਲੀਗ ਦੇ ਚੈਨਲ ਤੇ ਚੈੱਕ ਕੱਟਿਆ ਜਾ ਰਿਹਾ ਹੈ। ਸਾਰੇ ਸਤਿਕਾਰ ਦੇ ਯੋਗ ਵੀਰ, ਬਹੁਤ ਬਹੁਤ ਧੰਨਵਾਦ ਹੈ ਸੁੱਖ ਸੰਧੂ ਜੀ ਦਾ, ਘੁੰਮਣ ਬ੍ਰਦਰਜ਼ ਦਾ, ਕਾਲੇ ਸਰਪੰਚ ਦਾ, ਬਾਜ ਮਾਨ ਦਾ, ਗਗਨ ਸੰਧੂ ਦਾ ਤੇ ਹੈਪੀ ਯੂਕੇ ਤੇ ਮੰਗਾ ਮਿੱਠਾਪੁਰ ਦਾ। ਧੰਨਵਾਦ ਹੈ ਜਸਵਿੰਦਰ ਸਿੰਘ ਸੋਨੂ ਸੰਧੂ ਜੀ ਉਹਨਾਂ ਦਾ ਤੇ ਗੁੱਲੂ ਪੱਡੇ ਦਾ ਤੇ ਨਾਲ ਨੌਜਵਾਨ ਜੱਗੂ ਉਹਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਹੈਪੀ ਪੰਡਤ ਜੀ ਖੀਰਾਂ ਵਾਲੀ।
ਹੋਲਡ ਵਾਲਾ ਨੰਬਰ ਕਲੀਅਰ ਕੀਤਾ ਜਾਵੇ ਜਲਦੀ ਨਾਲ, ਤਾਂ ਕਿ ਰਿਜ਼ਲਟ ਅਨਾਉਂਸ ਕਰ ਸਕੀਏ। ਹੋਲਡ ਵਾਲਾ ਨੰਬਰ।
ਇਧਰ
12 ਤੇ 13 ਕੱਪ ਹੋ ਗਏ ਐ, 12 ਤੇ 13 ਕੱਪ ਜਿਹੜੇ ਹੋ ਗਏ ਐ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵੱਡੇ ਪੱਧਰ ਤੇ ਮਾਨ ਸਨਮਾਨ ਕਾਲੇ ਸੋਮਲ ਹੋਣਾਂ ਨੇ।
ਥੋੜਾ ਜਿਹਾ ਦਾਇਰਾ ਆਪਾਂ ਖੁੱਲ੍ਹਾ ਕਰੀਏ।
ਹਾਂ, ਨਗਦੋ ਨਗਦ ਗੱਲ ਨਹੀਂ। ਇਧਰ ਚੈੱਕ ਜਿਹੜਾ ਦਿੱਤਾ ਜਾ ਰਿਹਾ ਸ਼ੀਲੂ ਨੂੰ 6 ਲੱਖ ਦਾ।
ਟੋਨੀ ਸੰਧੂ ਜੀ, ਇਧਰਲੇ ਪਾਸੇ ਆਇਓ, ਚੈੱਕ ਦਿੱਤਾ ਜਾ ਰਿਹਾ ਸ਼ੀਲੂ ਨੂੰ, ਤੁਹਾਡੀ ਹਾਜ਼ਰੀ ਜ਼ਰੂਰੀ ਹੈ। ਇੱਧਰ ਆ ਜਾਓ ਮਿਹਰਬਾਨੀ ਕਰਕੇ। ਸੋ 6 ਲੱਖ ਪੰਜ ਜੱਫਿਆਂ ਦਾ ਤੇ ਚੈੱਕ ਜਿਹੜਾ ਉਹ ਗਰਾਊਂਡ ਦੇ ਵਿੱਚ ਕੱਟ ਕੇ ਦਿੱਤਾ ਜਾ ਰਿਹਾ ਹੈ। ਸਾਡੇ ਸੁੱਖ ਸੰਧੂ, ਗਗਨ ਸੰਧੂ ਜੀ ਘੁੰਮਣ ਬਦਲ, ਕਾਲਾ ਸਰਪੰਚ, ਬਾਜ਼ ਮਾਨ ਜੀ ਉਹਨਾਂ ਦਾ ਤੇ ਨਾਲ ਹੈਪੀ ਯੂਕੇ ਦਾ, ਸਾਰੇ ਸਤਿਕਾਰਯੋਗ ਵੀਰਾਂ ਦਾ ਤੇ ਮੰਗੇ ਮਿੱਠਾਪੁਰ ਦਾ, ਸਾਰਿਆਂ ਦਾ ਰੋਲ ਹੈ, ਸਹਿਯੋਗ ਹੈ।